ਜੇ ਮੈਂ ਜਿੱਤਦਾ ਤੇ ਮੇਰੀ ਸੀਟ ਦਿੱਲੀ ਹੈ। ਹਾਲਾਂਕਿ ਮੈਨੂੰ ਦੂਸਰੀਆਂ ਪਾਰਟੀਆਂ ਵਾਲੇ ਵੀ ਪਿਆਰ ਦੇ ਰਹੇ ਨੇ, ਦੂਸਰੀਆਂ ਪਾਰਟੀਆਂ ਵਾਲੇ ਮੇਰੇ ਲਈ ਕਹਿ ਰਹੇ ਨੇ, ਤਾਂ ਸਤਾਰਾਂ ਤਰੀਕ ਨੂੰ ਪਤਾ ਲੱਗੂ ਕੌਣ ਜਿੱਤੂਗਾ, ਇਹ ਤਾਂ ਜਨਤਾ ਦਾ ਫਤਵਾ ਹੈ।
ਅੱਛਾ,
ਗੁਰਦਰਸ਼ਨ ਜੀ ਫੇਰ ਕਰਿਆ ਜੀ ਇੰਟਰਵਿਊ, ਛੇ ਮਹੀਨੇ ਨੂੰ ਕੀ ਨਤੀਜੇ ਨਿਕਲਦੇ ਨੇ।
ਪਿਛਲੇ ਸਮੇਂ ਦੀ ਗੱਲ ਕਰੀਏ ਤਾਂ ਅਕਾਲੀ ਤੇ ਭਾਜਪਾ ਰਲ ਕੇ ਜਿਹੜਾ ਹੈਗਾ ਇਹ ਵਾਲੀਆਂ ਚੋਣਾਂ ਜਿਹੜੇ ਆ ਜਿੱਤਦੇ ਹੁੰਦੇ ਸੀ ਜਾਂ ਲੜਦੇ ਹੁੰਦੇ ਸੀ। ਤਾਂ ਹੁਣ ਇਸ ਵਾਰ ਕੀ ਹੋਇਆ, ਅਕਾਲੀ ਦਲ ਨੇ ਆਪਣੇ ਉਮੀਦਵਾਰ ਤੇ ਭਾਜਪਾ ਨੇ ਆਪਣੇ ਉਮੀਦਵਾਰ ਜਿਹੜੇ ਆ ਉਹ ਚੋਣ ਮੈਦਾਨ ਦੇ ਵਿੱਚ ਉਤਾਰੇ ਹੋਏ ਆ। ਮੈਂ ਗੱਲ ਕਰਾਂ ਜ਼ੋਨ ਸ਼ੇਰਖਾਂ ਦੀ, ਜਿਹੜਾ ਕਿ ਦਿਹਾਤੀ ਹਲਕੇ ਦਾ ਜ਼ੋਨ ਆ, ਤਾਂ ਇਸ ਜ਼ੋਨ ਦੇ ਵਿੱਚੋਂ ਸਾਹਿਬ ਸਿੰਘ ਮੁਦਕਾ ਮੇਰੇ ਨਾਲ ਨੇ, ਉਹਨਾਂ ਨੇ ਪਰਿਵਾਰਕ ਜਿਹੜੇ ਮੈਂਬਰ ਆ ਉਹਨਾਂ ਨੂੰ ਜਿਹੜਾ ਚੋਣ ਮੈਦਾਨ ਦੇ ਵਿੱਚ ਉਤਾਰਿਆ। ਮੈਂ ਸਵਾਗਤ ਕਰਦਾ ਉਹਨਾਂ ਦਾ ਆਪਦੇ ਚੈਨਲ ਤੇ। ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ ਤੇ ਸਵਾਗਤ।
ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡੇ Jive Punjab ਦੇ ਸਾਰੇ ਸਰੋਤਿਆਂ ਨੂੰ ਆਪ ਦੇ ਵੱਲੋਂ, ਸ਼ੇਰਖਾਂ ਦੀ ਸਾਧ ਸੰਗਤ ਵੱਲੋਂ ਤੇ ਆਪਦੀ ਭਾਰਤੀ ਜਨਤਾ ਪਾਰਟੀ ਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਕਹਿੰਦਾ ਜੀ।
ਚਲੋ ਪਾਰਟੀ ਤਾਂ ਤੁਸੀਂ ਦੱਸ ਹੀ ਦਿੱਤੀ ਹੈ, ਕਿਵੇਂ ਦਾ ਰਿਸਪਾਂਸ ਆ ਰਿਹਾ? ਤੇ ਇਹ ਇਹਨੂੰ ਨਾ ਇੱਕ ਮਿੰਨੀ ਐਮਐਲਏ ਦਾ ਇਲੈਕਸ਼ਨ ਕਿਹਾ ਜਾਂਦਾ ਕਿਉਂਕਿ ਬਹੁਤ ਵੱਡਾ ਏਰੀਆ ਹੁੰਦਾ।
ਬਿਲਕੁਲ ਜੀ, ਬਿਲਕੁਲ, ਹਾਂ।
ਕਿੰਨੇ ਪਿੰਡ ਆ ਤੁਹਾਡੇ ਕੋਲੇ?
ਇਹ ਤਕਰੀਬਨ ਛਿਆਹਠ ਪਿੰਡ ਹੈ ਜੀ ਸੰਧੂ ਸਾਹਿਬ, ਤੇ ਬਹੁਤ ਵਧੀਆ ਰਿਸਪਾਂਸ ਮਿਲ ਰਿਹਾ ਹੈ, ਬਹੁਤ ਹੀ ਵਧੀਆ ਚੜ੍ਹ ਚੜ੍ਹ ਕੇ ਸੰਗਤ ਸਾਥ ਦੇ ਰਹੀ।
ਅੱਛਾ,
ਜਿਹੜੀਆਂ ਵਿਰੋਧੀ ਧਿਰਾਂ ਨੇ ਅਫਵਾਹਾਂ ਫੈਲਾਈਆਂ ਵੀ ਆ ਭਾਰਤੀ ਜਨਤਾ ਪਾਰਟੀ ਸਿੱਖਾਂ ਦੇ ਉਲਟੇ, ਕਿਸਾਨਾਂ ਦੇ ਉਲਟੇ, ਨਹੀਂ, ਇਹ ਗਲਤ ਫਹਿਮੀਆਂ ਸਭ ਲੋਕ ਹੁਣ ਸਿਆਣੇ ਹੋ ਚੁੱਕੇ, ਲੋਕਾਂ ਨੂੰ ਪਤਾ ਹੈ ਕਿ ਵੀ ਸੈਂਟਰ ਸਰਕਾਰ ਨਾਲ ਹੀ ਚੱਲਣਾ ਸਹੀ ਹੈ। ਲੋਕਾਂ ਨੇ ਸਟੇਟਾਂ ਦੀਆਂ ਜਿਹੜੇ ਨਾਲ ਲੱਗਦੀਆਂ ਨੇ, ਜਿਵੇਂ ਹਰਿਆਣਾ ਕਹਿ ਲਓ, ਰਾਜਸਥਾਨ ਕਹਿ ਲਓ, ਉਹਦੇ ਵੱਲ ਵੇਖ ਅੱਜ ਕੱਲ੍ਹ ਲੋਕ ਸਿਆਣੇ ਹੋ ਚੁੱਕੇ ਸੰਧੂ ਸਾਹਿਬ ਸਾਰਿਆਂ ਨੇ। ਇਸ ਕਰਕੇ ਲੋਕੀ ਬਹੁਤ ਵੱਧ ਚੜ੍ਹ ਕੇ ਸਾਨੂੰ ਸਾਥ ਦੇ ਰਹੇ ਨੇ ਤੇ ਪ੍ਰਮਾਤਮਾ ਨੇ ਕਿਰਪਾ ਚਾਹਿਆ ਤੇ ਵਧੀਆ ਬਹੁਮਤ ਨਾਲ ਹੀ ਸੀਟ ਕੱਢ ਕੇ ਭਾਰਤੀ ਜਨਤਾ ਝੋਲੀ 'ਚ ਸਰਦਾਰ ਰਾਣਾ ਗੁਰਮੀਤ ਸਿੰਘ ਸੋਢੀ ਦੀ ਝੋਲੀ 'ਚ ਪਾਵਾਂਗੇ।
ਬਿਲਕੁਲ। ਤੇ ਤੁਸੀਂ ਆਪ ਹੀ ਜ਼ਿਕਰ ਕੀਤਾ ਹੈ ਕਿ ਲੋਕਾਂ ਨੇ ਪਿਛਲੇ ਸਮਿਆਂ ਦੇ ਦੌਰਾਨ ਜਦੋਂ ਐਮਐਲਏ ਦੇ ਇਲੈਕਸ਼ਨ ਸੀ ਤਾਂ ਉਦੋਂ BJP ਨੂੰ ਕਾਫੀ ਜਿਹੜਾ ਹੈਗਾ ਉਹ ਨੈਗੇਟਿਵ ਜਿਹੜਾ ਰੁਝਾਨ ਇਲਾਕੇ ਦੇ ਵਿੱਚੋਂ ਮਿਲਿਆ ਸੀ।
ਹੂੰ ਠੀਕ ਹੈ, ਹੂੰ
ਇਸ ਵਾਰ ਕਿਵੇਂ ਆ ਲੋਕਾਂ ਦਾ ਕੋਈ ਕਿਸਾਨੀ ਸੰਘਰਸ਼ ਨੂੰ ਲੈ ਕੇ ਇਸ ਵਾਰ ਕੋਈ ਤਾਂ ਨਹੀਂ ਦਿਸਦਾ?
ਬਿਲਕੁਲ ਨਹੀਂ ਸੰਧੂ ਸਾਹਿਬ, ਤੁਸੀਂ ਵੀ ਇੱਥੇ ਇਲਾਕੇ 'ਚ ਫਿਰ ਰਹੇ ਹੋ, ਲਗਾਤਾਰ ਰਿਪੋਰਟਿੰਗ ਕਰ ਰਹੇ ਹੋ, ਕੋਈ ਇਹੋ ਜਿਹਾ ਮਾਹੌਲ ਨਹੀਂ। ਲੋਕ ਆਮ ਮਾਰੇ ਕਿਸਾਨ, ਮਜ਼ਦੂਰ, ਸਾਡਾ ਐਸਸੀ ਭਾਈਚਾਰਾ ਜੋ ਵੀ ਸੰਬੰਧਿਤ ਹੈ, ਹਰੇਕ ਭਾਈਚਾਰਾ ਸਾਨੂੰ ਬੜਾ ਮਾਣ ਸਤਿਕਾਰ ਦੇ ਰਿਹਾ ਹੈ। ਸਾਡੇ ਕੋਲ ਪਰ ਸ਼ਾਰਟ ਦੇ ਵਿੱਚ ਟਾਈਮ ਸੀਗਾ, ਹਜੇ ਵੀ ਅਸੀਂ ਸਾਡੇ ਕੋਲ ਪੂਰਾ ਨਹੀਂ ਜਾ ਪਾ ਰਿਹਾ। ਹੁਣ ਕਿੰਨੇ ਫੋਨ ਵੀ ਸਾਨੂੰ ਆਣ ਕੇ ਮਿਲੋ ਉਹਨਾਂ ਸਾਡੇ ਤੋਂ ਨਹੀਂ, ਪਰ ਅਸੀਂ ਮੈਂ ਤੁਹਾਡੇ ਚੈਨਲ ਦੇ ਰਾਹੀਂ ਸਾਰੇ ਹੀ ਦਰਸ਼ਕਾਂ ਨੂੰ ਅਪੀਲ ਕਰਨਾ ਚਾਹੁੰਦਾ, ਸੰਗਤ ਨੂੰ ਵੀ ਵੱਧ ਚੜ੍ਹ ਕੇ ਮੈਨੂੰ ਕਾਮਯਾਬ ਕਰੋ ਆਪਦੇ ਦਾਸ ਨੂੰ। ਮੈਂ ਹਰੇਕ ਚੌਵੀ ਘੰਟੇ ਮੈਂ ਤੁਹਾਡੀ ਸੇਵਾ 'ਚ ਹਾਜ਼ਰ ਰਹਾਂਗਾ। ਮੈਂ ਵੱਧ ਤੋਂ ਵੱਧ ਜਿਤਾਓ, ਮੈਂ ਹਰੇਕ ਹਰ ਤਰ੍ਹਾਂ ਦਾ ਫੰਡ ਜੋ ਵੀ ਹੋਊਗਾ ਸੈਂਟਰ ਸਰਕਾਰ ਤੋਂ ਲਿਆ ਕੇ ਤੁਹਾਨੂੰ ਉਪਲਬਧ ਕਰਾਵਾਂਗਾ ਜੀ।
ਬਿਲਕੁਲ। ਪਿਛਲੇ ਸਮਿਆਂ ਦੀ ਮੈਂ ਪਹਿਲਾਂ ਹੀ ਜ਼ਿਕਰ ਕੀਤਾ ਜੋ ਮੈਂ ਸਟਾਰਟ ਕੀਤਾ ਕਿ ਅਕਾਲੀ BJP ਰਲ ਕੇ ਜਿਹੜਾ ਨਾ ਚੋਣਾਂ ਲੜਦੇ ਸੀਗੇ।
ਬਿਲਕੁਲ ਜੀ, ਬਿਲਕੁਲ।
ਇਸ ਵਾਰ ਲੱਗਦਾ ਹੈ ਕਿ ਯਾਰ ਜੇ ਦੂਜਾ ਹੱਥ ਵੀ ਨਾਲ ਹੁੰਦਾ ਤੇ ਗੱਲ ਹੋਰ ਹੋਣੀ ਸੀ।
ਸੰਧੂ ਸਾਹਿਬ, ਇਹ ਤਾਂ ਹੈਗਾ ਹੀ ਆ, ਇੱਕ ਨਾਲ ਇੱਕ ਗਿਆਰਾਂ ਤਾਂ ਬਣਦਾ ਹੀ ਹੈ, ਪਰ ਜਦੋਂ ਪਾਰਟੀਆਂ ਦੇ ਫੈਸਲੇ ਆ ਉਹ ਆਪਣੇ ਵਾਸਤੇ ਨਹੀਂ ਹੈਗਾ, ਪਰ ਆਪਾਂ ਤਾਂ ਮਿਹਨਤ ਕਰਨੀ ਹੈ ਤੇ ਉਹ ਕਰ ਰਹੇ ਆ।
ਪਾਰਟੀਆਂ ਉਤਲੇ ਲੈਵਲ ਤੇ ਫੈਸਲੇ ਕਰ ਦਿੰਦੀਆਂ, ਪਰ ਗਰਾਊਂਡ ਲੈਵਲ ਤੇ ਜੇ ਦੋਵੇਂ ਧਿਰਾਂ ਜੁੜੀਆਂ ਹੁੰਦੀਆਂ ਤਾਂ ਨਤੀਜੇ ਹੋਰ ਆਉਣੇ ਸੀ।
ਉਹ ਤਾਂ ਜੀ ਚਲੋ ਹੈਗਾ ਹੀ ਹੈ, ਉਹ ਤਾਂ ਨਤੀਜੇ ਦਿਖਦਾ ਹੀ ਹੈ, ਪਰ ਨਹੀਂ, ਭਾਰਤੀ ਜਨਤਾ ਪਾਰਟੀ ਇਸ ਟਾਈਮ ਪੂਰੀ ਆਪਦੀ ਸ਼ਮਤਾ ਨਾਲ ਆਪਦੀ ਮਿਹਨਤ ਰੱਖਦੀ ਕੱਲਾ ਲੜਨ ਦੀ ਤੇ ਲੜ ਰਹੀ ਏ। ਵੇਖ ਲਓ, ਜਿਹੜੇ ਕਹਿੰਦੇ ਸੀ ਇਹਨਾਂ ਕੋਲ ਬੰਦਾ ਨਹੀਂ, ਕੈਡਰ ਨਹੀਂ, ਸਾਡੀ ਹਰੇਕ ਬਲਾਕ ਸੰਮਤੀ, ਹਰੇਕ ਜ਼ਿਲ੍ਹਾ ਪ੍ਰੀਸ਼ਦ ਵੱਧ ਚੜ੍ਹ ਕੇ ਹਿੱਸਾ ਹੀ ਲੜ ਰਹੇ ਆ ਸਾਰੇ ਹਰੇਕ ਥਾਂ ਤੇ। ਵੇਖ ਲਓ, ਹੁਣ ਤੁਸੀਂ ਦੇਖਿਆ ਜੇ ਚੌਦਾਂ ਤਰੀਕ ਨੂੰ ਹਰੇਕ ਤੁਸੀਂ ਰਿਪੋਰਟਿੰਗ ਕਰਿਆ ਜੇ, ਹਰੇਕ ਥਾਂ ਤੇ ਬੂਥ ਹੋਊਗਾ, ਸਾਡਾ ਕੈਡਰ ਹੋਊਗਾ, ਲੋਕੀ ਵੱਧ ਚੜ੍ਹ ਕੇ ਵੇਖੀ ਵੋਟਾਂ ਪਾਉਣਗੇ BJP ਨੂੰ।
ਦੂਜੇ ਪਾਸੇ ਜਿਹੜਾ ਹੈਗਾ, ਜੇ ਕਾਂਗਰਸ ਦੀ ਗੱਲ ਕਰੀਏ ਤਾਂ ਇਸੇ ਜੋਨ ਸ਼ੇਰ ਖਾਂ ਤੋਂ ਹੀ ਜਿਹੜਾ ਉਮੀਦਵਾਰ ਨੇ, ਉਹਨਾਂ ਨੇ ਵੀ ਬੜਾ ਦਾਅਵਾ ਠੋਕ ਕੇ ਕੀਤਾ ਹੈ ਕਿ ਸਾਡੀ ਜਿੱਤ ਕਿ ਸਾਨੂੰ ਬੜਾ ਹੁੰਗਾਰਾ ਜਿਹੜਾ ਪਿੰਡਾਂ 'ਚੋਂ ਮਿਲਦਾ, ਤੇ ਕਿਉਂਕਿ ਕਾਂਗਰਸ ਆਪਦਾ ਇੱਕ ਵੋਟ ਬੈਂਕ ਲੈ ਕੇ ਤੁਰਦੀ ਹੈ, ਤਾਂ ਤੁਸੀਂ ਤੁਹਾਡਾ ਵੋਟ ਬੈਂਕ ਮੈਂ ਫਿਰ ਦੁਬਾਰਾ ਉੱਥੇ ਉਹਨਾਂ ਜੁੜਿਆ ਸੀ ਅਕਾਲੀ ਦਲ ਦੇ ਨਾਲ, ਇਹ ਟੁੱਟ ਕੇ ਵੋਟ ਬੈਂਕ ਤੇ ਕਾਂਗਰਸ ਦਾ ਮੁਕਾਬਲਾ ਕਰ ਪਾਉਂਗੇ?
ਹੂੰ ਹਾਂਜੀ ਹਾਂਜੀ ਬਿਲਕੁਲ। ਦੇਖੋ ਜੀ, ਇਹ ਤਾਂ ਲੋਕਾਂ ਨੇ ਪਤਾ ਹੀ ਏ ਆਧਾਰ ਇਲਾਕੇ ਦੇ ਵਿੱਚ ਆਧਾਰ ਕਿਸ ਦਾ ਹੈ, ਕੋਈ ਰੱਖਦਾ ਹੈ, ਇਹ ਲੋਕਾਂ ਦਾ ਫਤਵਾ ਹੈ। ਉਹ ਤਾਂ ਹਰੇਕ ਨੇ ਕਹਿਣਾ, ਹਰੇਕ ਦਾ ਹੱਕ ਬਣਦਾ ਵੀ ਮੈਂ ਜਿੱਤ ਗਿਆ, ਮੈਂ ਜਿੱਤ ਗਿਆ। ਇਹ ਤਾਂ ਸਤਾਰਾਂ ਤਰੀਕ ਨੂੰ ਪਤਾ ਲੱਗੂ ਕੌਣ ਜਿੱਤੂਗਾ, ਇਹ ਤਾਂ ਜਨਤਾ ਦਾ ਫਤਵਾ ਹੈ।
ਮੁੱਦੇ ਕੀ ਰਹਿਣਗੇ, ਯਾਨੀ ਕਿੰਨਾ ਮੁੱਦਿਆਂ ਨੂੰ ਲੈ ਕੇ ਤੁਸੀਂ ਚੋਣ ਲੜ ਰਹੇ ਹੋ?
ਮੁੱਦੇ ਜੀ ਹਰ ਪਹਿਲੋਂ ਹੀ ਹਰੇਕ ਕਿਸਾਨ ਨੂੰ ਦੋ ਦੋ ਹਜ਼ਾਰ ਰੁਪਇਆ ਸੈਂਟਰ ਵੱਲੋਂ ਆ ਰਿਹਾ ਆਲਰੇਡੀ ਸਾਰੇ ਕਿਸਾਨਾਂ ਦਾ। ਜਿਵੇਂ ਹੁਣ ਰਾਣਾ ਗੁਰਮੀਤ ਸਿੰਘ ਸੋਢੀ ਨੇ ਸ੍ਰੀ ਅਖੰਡ ਸਾਹਿਬ ਹਜੂਰ ਸਾਹਿਬ ਨੂੰ ਟ੍ਰੇਨ ਚਲਾਈ ਏ, ਜਿਵੇਂ ਆਪਣੇ ਆ ਪਿਛਲੇ ਦਿੱਲੀ ਨੂੰ ਇੱਕ ਦੋ ਟ੍ਰੇਨਾਂ ਚੱਲੀਆਂ ਨੇ। ਹੋਰ ਮੁੱਦੇ ਜਿਵੇਂ ਜਿਵੇਂ ਸੈਂਟਰ ਦੇ ਵਿੱਚੋਂ ਫੰਡਸ ਆਉਣਗੇ ਕਰਦੇ ਰਹਾਂਗੇ। ਇੱਕ ਸੰਧੂ ਸਾਹਿਬ, ਇਹ ਜਿਹੜੀਆਂ ਸਟੇਟ ਸਰਕਾਰਾਂ ਨੇ ਅੱਧੀਆਂ ਸਕੀਮਾਂ ਲੋਕਾਂ ਦੇ ਰਾਜਨੀਤੀ ਕਰਕੇ ਜਾਣ ਹੀ ਨਹੀਂ ਦਿੰਦੀਆਂ, ਕਿਉਂਕਿ ਜੇ ਸੈਂਟਰ ਪਤਾ ਲੱਗ ਗਿਆ ਵੀ ਲੋਕ, ਪਰ ਲੋਕ ਅੱਜ ਕੱਲ੍ਹ ਜਾਗਰੂਕ ਬੜਾ, ਸੋਸ਼ਲ ਮੀਡੀਆ ਦਾ ਯੁੱਗ ਏ, ਲੋਕਾਂ ਨੂੰ ਮੋਬਾਈਲ ਰਾਹੀਂ ਪਤਾ ਲੱਗਦਾ ਵੀ ਆਹ ਸੈਂਟਰ ਦੀ ਵੀ ਸਕੀਮ ਏ, ਆਹ ਵੱਖੋ ਵੱਖ ਸਕੀਮਾਂ, ਲੋਕ ਬਹੁਤ ਅਵੇਅਰਨੈਸ ਹੋ ਚੁੱਕੇ, ਬਹੁਤ ਪਤਾ ਲੱਗ ਚੁੱਕਾ ਲੋਕਾਂ ਨੂੰ, ਕੋਈ ਇਹੋ ਜਿਹੀ ਗੱਲ ਨਹੀਂ।
ਸਕੀਮ ਹੈ, ਹਾਂ। ਐਮਐਲਏ ਤੋਂ ਬਾਅਦ ਨਾ ਜਿਹੜੀ ਸਿਰਫ ਸਰਪੰਚੀ ਹੈ ਉਹਨੂੰ ਤਵੱਜੋ ਦਿੰਦੇ ਸੀ ਪਹਿਲਾਂ ਲੋਕ, ਕਿਉਂਕਿ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਨੂੰ ਬਹੁਤੀ ਤਵੱਜੋ ਨਹੀਂ ਦਿੰਦੇ, ਕਿਉਂਕਿ ਇਹਦੇ ਬਾਰੇ ਪਤਾ ਹੀ ਨਹੀਂ ਹੈ ਕਿ ਇਹ ਸਿੱਧੀ ਸੈਂਟਰ ਨਾਲ ਰਿਲੇਟਡ ਆ, ਇਹਦੇ ਫੰਡ ਜਿਹੜੇ ਉਹ ਸਿੱਧੇ ਆਉਣੇ ਆ, ਹਨਾ ਜੀ।
ਹੂੰ ਬਿਲਕੁਲ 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 ਬਿਲਕੁਲ।
ਤੁਸੀਂ ਉਹ ਕਿਹੜੇ ਫੰਡ ਨੇ ਜਿਹੜੇ ਆਪਦੇ ਪਿੰਡਾਂ ਦੇ ਵਿੱਚ ਲਿਆਉਣ ਦੀ ਕੋਸ਼ਿਸ਼ ਕਰੋਗੇ ਤਾਂ ਕਿ ਲੋਕ ਵੋਟਾਂ ਤੁਹਾਨੂੰ ਪਾਉਣ?
ਪ੍ਰਦਰਸ਼ਨ ਜੀ, ਜਦੋਂ ਪਿਛਲੀਆਂ ਗੌਰਮੈਂਟਾਂ ਦੇ ਰਹੀ ਸੋਲਾਂ ਕਰੋੜ ਆਪਣੀ ਜ਼ਿਲ੍ਹਾ ਪ੍ਰੀਸ਼ਦ ਫਿਰੋਜ਼ਪੁਰ ਨੂੰ ਆਇਆ ਸੀ। ਕੁਝ ਸਕੀਮਾਂ ਹੁੰਦੀਆਂ ਨੇ, ਸਟੇਟ ਗੌਰਮੈਂਟ ਨੇ ਆਪਦਾ ਬਣਦਾ ਹਿੱਸਾ ਦੇਣਾ ਪੈਂਦਾ ਹੈ, ਸਟੇਟ ਗੌਰਮੈਂਟ ਆਪਦਾ ਹਿੱਸਾ ਪੰਜਾਬ ਸਰਕਾਰ ਦੇ ਨਹੀਂ ਪਾਈ, ਉਹ ਵਾਪਸ ਉਵੇਂ ਹੀ ਪਹੁੰਚ ਗਿਆ। ਸਮੇਂ-ਸਮੇਂ ਦੀਆਂ ਸਰਕਾਰਾਂ ਨੇ, ਹਕੂਮਤਾਂ ਨੇ ਆ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀਆਂ ਨੂੰ ਡਾਊਨ ਕੀਤਾ, ਨਹੀਂ ਤਾਂ ਇੱਕ ਥੰਬ ਹੁੰਦਾ ਸੀਗਾ ਪੰਚਾਇਤੀ ਰਾਜ ਦਾ, ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ, ਇਹਦੇ ਲਈ ਫੰਡ ਬਹੁਤ ਆਉਂਦੇ ਸੀ। ਮੈਂ ਜ਼ਿਆਦਾ ਡੂੰਘਾਈ ਤੱਕ ਨਹੀਂ ਜਾਣਾ ਚਾਹੁੰਦਾ। ਜੇ ਇੱਕ ਜਿਹੜੀ ਚੇਅਰਮੈਨ ਹੈ ਜ਼ਿਲ੍ਹਾ ਪ੍ਰੀਸ਼ਦ ਦਾ, ਉਹ ਉਹਦਾ ਪ੍ਰੋਟੋਕਾਲ ਰਾਜ ਸਭਾ ਮੈਂਬਰ ਵਰਗਾ ਹੈ।
ਬਿਲਕੁਲ, ਇਹ ਹੁਣ ਹੁਣ ਜਿਹੜੇ ਪੜ੍ਹੇ ਲਿਖੇ ਨੌਜਵਾਨ ਮੁੰਡੇ ਆ ਗਏ ਆ ਇਹਨਾਂ ਚੀਜ਼ਾਂ 'ਚ ਤਾਂ ਪਤਾ ਲੱਗਾ, ਪਹਿਲਾਂ ਨਹੀਂ ਸੀ ਇਹਨਾਂ ਚੀਜ਼ਾਂ ਦਾ ਪਤਾ ਹੁੰਦਾ, ਤੇ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਨੂੰ ਬਹੁਤੀ ਤਵੱਜੋ ਵੀ ਨਹੀਂ ਦਿੱਤੀ ਜਾਂਦੀ ਸੀ।
ਹਾਂ, ਬਹੁਤ ਘੱਟ ਲੋਕਾਂ ਨੂੰ ਪਤਾ ਹੈ। ਬਿਲਕੁਲ ਬਿਲਕੁਲ ਬਿਲਕੁਲ
ਹੁਣ ਲੋਕਾਂ ਨੂੰ ਜਦ ਤੁਸੀਂ ਜਾਂਦੇ ਹੋ, ਲੋਕਾਂ ਨੂੰ ਪਤਾ ਲੱਗਦਾ ਕਿ ਜ਼ਿਲ੍ਹਾ ਪ੍ਰੀਸ਼ਦ ਵੱਲੋਂ ਆਏ ਨੇ, ਜ਼ਿਲ੍ਹਾ ਪ੍ਰੀਸ਼ਦ ਕੀ ਹੈ, ਬਲਾਕ ਸੰਮਤੀ, ਇਹ ਲੋਕ ਅੱਗੋਂ ਸਵਾਲ ਕਰਦੇ ਆ।
ਬਿਲਕੁਲ ਲੋਕਾਂ ਨੂੰ ਪਤਾ ਹੈ ਜੀ ਆ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਹੈ, ਕਿਉਂਕਿ ਉਹਦੇ ਨਾਲ ਬਲਾਕ ਸੰਮਤੀ ਦੇ ਵੀ ਚੇਅਰਮੈਨ ਬਣਦੇ ਆ, ਜ਼ਿਲ੍ਹਾ ਪ੍ਰੀਸ਼ਦ ਬਣਦਾ ਹੈ। ਹੁਣ ਵੇਖੋ, ਜਿਹੜੀ ਜ਼ਿਲ੍ਹਾ ਪ੍ਰੀਸ਼ਦ ਮੈਂ ਚੋਣ ਲੜ ਰਿਹਾ, ਉਹ ਲਗਭਗ ਤੁਸੀਂ ਇੱਕ ਪਹਿਲੇ ਜ਼ਿਕਰ ਕਰਤਾ ਵੀ ਮਿੰਨੀ ਐਮਐਲਏ ਆ, ਮੇਰੇ ਕਹਿਣ ਦੀ ਲੋੜ ਨਹੀਂ, ਤੁਸੀਂ ਆਪ ਹੀ ਦਰਸ਼ਕਾਂ ਦੇ ਨੂੰ ਦੱਸਤਾ ਹੈ। ਬਹੁਤ ਵੱਡਾ ਇਲੈਕਸ਼ਨ ਹੈ ਇਹ, ਲੋਕਾਂ ਦੇ ਇਹ ਲੋਕਤੰਤਰ ਹੈ ਜੀ। ਲੋਕਤੰਤਰ ਨਾਲ ਇਲੈਕਸ਼ਨ ਬਹੁਤ ਲੋਕਾਂ ਨੂੰ ਨੇਰਸ ਲੋਕੀ ਪਤਾ ਵੀ ਆ, ਬਲਾਕ ਸੰਮਤੀ ਆ, ਜ਼ਿਲ੍ਹਾ ਪ੍ਰੀਸ਼ਦ ਦੇ ਲੋਕਾਂ ਨੂੰ ਸਭ ਪਤਾ ਜੀ।
ਜ਼ੋਨ ਸ਼ੇਰਖਾਂ ਤੋਂ ਤੁਸੀਂ ਆਪਦਾ ਮੁਕਾਬਲਾ ਕਿਹਦੇ ਨਾਲ ਸਮਝਦੇ ਹੋ, ਅਕਾਲੀ ਦਲ ਨਾਲ, ਕਾਂਗਰਸ ਦੇ ਨਾਲ, ਜਾਂ ਕਿਉਂਕਿ ਮੌਜੂਦਾ ਸਰਕਾਰ ਦੇ ਜਿਹੜੇ ਹੈਗੇ ਨੁਮਾਇੰਦੇ ਉਹਨਾਂ ਨੂੰ ਵੀ ਆਪਦੇ ਖਿਲਾਰੇ ਆ?
ਦੇਖੋ ਜੀ, ਸਰਕਾਰ ਦੀ ਤੁਹਾਨੂੰ ਕਾਰਗੁਜ਼ਾਰੀ ਦਾ ਪਤਾ ਹੀ ਹੈ, ਕਾਂਗਰਸ ਦਾ ਕੀ ਹਾਲ ਹੈ, ਜੋ ਕਾਂਗਰਸ ਦਾ ਹਾਲ ਹੋ ਰਿਹਾ ਹੈ ਤੇ ਅਕਾਲੀ ਦਲ ਕਿਵੇਂ ਰਲ ਕੇ ਸਭ ਕੁਝ ਪਤਾ ਹੀ। ਮੈਂ ਤਾਂ ਆਪਦਾ ਮੁਕਾਬਲਾ ਮੈਂ ਤਾਂ ਕਿਸੇ ਨਾਲ ਹੀ ਸਭ ਦਾ, ਮੈਂ ਤਾਂ ਆਪਦਾ ਜਾਮਨੀ ਸਾਹਿਬ ਵਾਲਾ ਪਾਤਸ਼ਾਹ ਕਿਰਪਾ ਕਰੇਗਾ, ਮੈਂ ਤਾਂ ਆਪਦੀ ਵਿਨਿੰਗ ਹੀ ਕਹਿੰਦਾ ਜੀ।
ਹੂੰ ਤੁਸੀਂ ਆਪਦੀ ਵਾਈਫ ਨੂੰ ਖਿਲਾਰਿਆ, ਉਹਨਾਂ ਦਾ ਨਾਮ ਤੇ ਸਾਰਾ ਕੁਝ ਉਹ ਵੀ ਦੱਸੋ ਤਾਂ ਕਿ ਲੋਕਾਂ ਨੂੰ ਸਾਰਾ ਕੁਝ ਪਤਾ ਲੱਗ ਜਾਏ।
ਹਾਂ, ਠੀਕ ਹੈ ਜੀ। ਮੇਰੀ ਜੀ ਵਾਈਫ ਦਾ ਨਾਮ ਰਾਜਵੀਰ ਕੌਰ ਮੁਦਕਾ, ਅਸੀਂ ਪਿੰਡ ਮਲਵਲ ਨੂੰ ਬਿਲੋਂਗ ਕਰਦੇ ਹਾਂ ਜੀ, ਲੋਕਲ ਬੈਠੇ ਹਾਂ, ਸ਼ਹਿਰ ਤੋਂ ਤਿੰਨ ਕਿਲੋਮੀਟਰ ਏ। ਜੇ ਤੁਸੀਂ ਦਾਸ ਨੂੰ ਕਾਮਯਾਬੀ ਦਿਓਗੇ, ਜਦੋਂ ਮਰਜ਼ੀ ਆਓ, ਚੌਵੀ ਘੰਟੇ ਦਰਵਾਜ਼ੇ ਖੁੱਲ੍ਹੇ ਆ। ਕੋਈ ਸਾਡਾ ਪਰਿਵਾਰ ਨਵਾਂ ਤਾਂ ਸਿਆਸਤ 'ਚ ਹੈਗਾ ਨਹੀਂ, ਬਜ਼ੁਰਗ ਕਰਦੇ ਆਏ ਨੇ, ਸਭ ਕੁਝ ਵੱਲ ਨੇ, ਕੋਈ ਗੱਲ ਨਹੀਂ, ਤੁਸੀਂ ਆਸ਼ੀਰਵਾਦ ਦਿਓ, ਲਈ ਸੇਵਾ ਲਈ ਹਾਜ਼ਰ।
ਲਾਹੌਰੀਆਂ ਦਾ ਫੈਕਟਰ ਕੰਮ ਕਰਦਾ ਕੋਈ?
ਨਹੀਂ ਜੀ, ਹੁਣ ਤਾਂ ਲਾਹੌਰੀਏ ਮਾਲਵੇ ਵਾਲੇ ਸਭ ਰਿਸ਼ਤੇਦਾਰ ਬਣੇ, ਕੁੜੀਆਂ ਮੁੰਡੇ ਬਈ।
ਨਹੀਂ, ਕਿਸੇ ਰਿਸ਼ਤੇਦਾਰਾਂ ਨੂੰ ਫੋਨ ਕਰਕੇ ਵੀ ਯਾਰ ਤੁਹਾਡੇ ਉਸ ਪਿੰਡ 'ਚ ਰਿਸ਼ਤੇਦਾਰੀਆਂ ਹੈ ਤਾਂ ਉਹ ਸਾਨੂੰ ਉਹਨਾਂ ਨੂੰ ਕਹੋ ਵੀ ਸਾਨੂੰ ਵੋਟਾਂ ਪਾਉਣ, ਇੰਝ ਵੀ ਹੁੰਦਾ?
ਹਾਂ, ਤੇ ਸੰਧੂ ਸਾਹਿਬ ਉਹ ਤਾਂ ਚੱਲਦਾ ਹੀ ਹੈ, ਸ਼ੁਰੂ ਤੋਂ ਚੱਲਦਾ ਆ, ਸਰਪੰਚੀ ਤੋਂ ਲੈ ਕੇ ਐਮਐਲਏ ਖਿੱਚ ਹੁੰਦੀ ਪਾਓ ਵੀ ਸਾਡਾ ਰਿਸ਼ਤੇਦਾਰ ਖੜਾ ਹੋ ਰਿਹਾ, ਕਰ ਰਹੇ ਮੇਰੇ ਰਿਸ਼ਤੇਦਾਰ, ਭੈਣ ਭਰਾ, ਦੂਜੇ ਜ਼ੋਨਾਂ ਵਾਲੇ ਜਿੰਨੇ ਵੀ, ਹਾਲਾਂਕਿ ਮੈਨੂੰ ਦੂਸਰੀਆਂ ਪਾਰਟੀਆਂ ਵਾਲੇ ਵੀ ਪਿਆਰ ਦੇ ਰਹੇ ਨੇ, ਦੂਸਰੀਆਂ ਪਾਰਟੀਆਂ ਵਾਲੇ ਮੇਰੇ ਲਈ ਕਹਿ ਰਹੇ ਨੇ ਭਾਈ ਸਾਡਾ ਭਰਾ ਖੜਾ, ਸਾਡਾ ਬੱਚਾ ਖੜਾ, ਸਾਡਾ ਪੁੱਤ ਖੜਾ, ਉਹਦਾ ਸਾਥ ਦਿਓ, ਕਰ ਰਹੇ ਜੀ।
ਹੂੰ ਅੱਛਾ, ਪਿੰਡਾਂ ਦੇ ਵਿੱਚ ਨਾ ਪਾਣੀ ਦੀ ਜਾਂ ਸੜਕਾਂ ਦੀਆਂ ਬੜੀਆਂ ਦਿੱਕਤਾਂ ਤੁਸੀਂ ਆ ਦੇਖ ਹੀ ਰਹੇ ਹੋ, ਇਹਨਾਂ ਪਿੰਡਾਂ 'ਚ ਆਪਾਂ ਯਾਰੇ ਵਾਲੇ ਬੈਠੇ ਆ ਤੇ ਇੱਕ ਸੜਕਾਂ ਨੇ ਹਨਾ, ਜ਼ਿਲ੍ਹਾ ਪ੍ਰੀਸ਼ਦ ਚੋਂ ਵੀ ਸੜਕਾਂ ਜਿਹੜੀਆਂ ਉਹ ਕਈ ਬਣਦੀਆਂ ਹੁੰਦੀਆਂ।
ਬਿਲਕੁਲ ਬਿਲਕੁਲ, ਬਹੁਤ ਮੰਦਾ ਹਾਲ ਹੈ।
ਆਉਣ ਵਾਲੇ ਸਮੇਂ ਤੁਸੀਂ ਇਹ ਵਾਚ ਤੁਰੇ ਫਿਰਦੇ ਕਰ ਰਹੇ ਹੋ ਕੋਈ, ਤੁਸੀਂ ਤੁਹਾਡੇ ਕੋਲੇ ਗ੍ਰਾਫ ਹੈ ਕਿ ਅਸੀਂ ਮੈਂ ਇਹ ਚੀਜ਼ਾਂ ਨੋਟ ਕਰ ਲਈਆਂ, ਫਲਾਣੇ ਪਿੰਡ 'ਚ ਫਲਾਣੀ ਚੀਜ਼ ਬਣਨ ਵਾਲੀ ਹੈ, ਫਲਾਣੇ ਪਿੰਡ ਦੀ ਸੜਕ ਬਣਨ ਵਾਲੀ ਹੈ, ਇੱਥੇ ਟੈਂਕੀ ਨਹੀਂ ਹੈਗੀ, ਇੱਥੇ ਪਾਣੀ ਦੀ ਪ੍ਰੋਬਲਮ ਹੈ, ਇੱਥੇ ਸਕੂਲ ਦੀ ਪ੍ਰੋਬਲਮ ਹੈ, ਔਰ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚੋਂ ਕਰਾਉਣ ਦੀ ਕੋਸ਼ਿਸ਼ ਕਰੋਗੇ ਜੇ ਜਿੱਤਦੇ ਹੋ ਤਾਂ?
ਬਿਲਕੁਲ ਬਿਲਕੁਲ ਬਿਲਕੁਲ। ਦੇਖੋ ਜੀ, ਜੇ ਮੈਂ ਜਿੱਤਦਾ ਤੇ ਮੇਰੀ ਸੀਟ ਦਿੱਲੀ ਹੈ, ਜੇ ਦੂਸਰੇ ਦੇ ਜਿੱਤਦੇ ਨੇ ਤੇ ਤੁਹਾਨੂੰ ਪਤਾ ਹੀ ਕਿੱਥੇ ਰਹਿਣਾ ਹੈ, ਕਿਉਂਕਿ ਸਾਡੀ ਸੈਂਟਰ ਦੇ ਵਿੱਚ ਉਨੱਤੀ ਤੱਕ ਸਰਕਾਰ ਹੈ ਤੇ ਫੰਡਸ ਦੀ ਕੋਈ ਨਰਿੰਦਰ ਮੋਦੀ ਦੀ ਕੋਈ ਨਾ ਨਹੀਂ। ਤੁਸੀਂ ਮੈਨੂੰ ਜਿਤਾਉਂਦੇ ਜੇ ਮੈਂ ਤੁਹਾਨੂੰ ਡਾਇਰੈਕਟ ਫੰਡ ਲੈ ਕੇ ਦਿਆਂਗਾ, ਕੋਈ ਕਮੀ ਨਹੀਂ ਹੁੰਦਾ। ਸਰਦਾਰ ਰਾਣਾ ਗੁਰਮੀਤ ਸਿੰਘ ਸੋਢੀ ਸਾਡੇ ਧਮਾਕੇਦਾਰ ਲੀਡਰ ਇੱਥੇ ਬੈਠੇ ਨੇ ਲੋਕਲ, ਕੋਈ ਲੀਡਰ ਉਸ ਦੇ ਨਾਲ ਦੇ ਕੋਈ ਮੁਕਾਬਲਾ ਨਹੀਂ, ਕੋਈ ਫੰਡਾਂ ਦੀ ਕਮੀ ਨਹੀਂ ਆਉਣ ਦਿਆਂਗੇ। ਤੁਸੀਂ ਦਾਸ ਨੂੰ ਜਿਤਾ ਕੇ ਭੇਜੋ, ਫਿਰ ਵੇਖਿਆ ਜੇ ਗੁਰਦਰਸ਼ਨ ਜੀ ਫਿਰ ਕਰਿਆ ਜੀ ਇੰਟਰਵਿਊ ਛੇ ਮਹੀਨਿਆਂ ਨੂੰ ਕੀ ਨਤੀਜੇ ਨਿਕਲਦੇ ਨੇ।
ਚਲੋ ਸ਼ੁਕਰੀਆ, ਅਸੀਂ ਵੀ ਇਸੇ ਆਸ ਦੇ ਵਿੱਚ ਰਵਾਂਗੇ ਕਿ ਤੁਸੀਂ ਆਓ ਸਾਹਮਣੇ ਤੇ ਦਿੱਲੀ ਤੋਂ ਜਿਹੜੇ ਫੰਡ ਵੱਧ ਤੋਂ ਵੱਧ ਲੈ ਕੇ ਆਓ। ਸੋ ਇਹ ਸਨ ਸਾਹਿਬ ਸਿੰਘ ਮੁਦਕਾ ਜੀ, ਜਿਨ੍ਹਾਂ ਨੇ ਇੱਥੇ ਸ਼ੇਰਖਾਂ ਜ਼ੋਨ ਤੋਂ ਆਪਣੀ ਵਾਈਫ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ। ਤਾਂ ਉਹ ਵੀ ਚਾਹੁੰਦੇ ਨੇ ਕਿ ਲੋਕ ਸਾਨੂੰ ਵੋਟਾਂ ਪਾਉਣ, ਕਿਉਂਕਿ ਸਿੱਧੇ ਕਹਿੰਦੇ ਵੀ ਮੇਰੇ ਮੋਦੀ ਸਾਹਿਬ ਨਾਲ ਤਾਰ ਜੁੜਦੇ ਆ, ਤੇ ਦੇਖਦੇ ਆ ਆਉਣ ਵਾਲੇ ਸਮੇਂ ਦੇ ਵਿੱਚ ਇਸ ਇਲਾਕੇ ਨੂੰ ਜਿਹੜਾ ਹੈਗਾ ਉਹ ਦਿੱਲੀ ਤੋਂ ਕੀ ਲਿਆ ਕੇ ਦਿੰਦੇ ਨੇ।